ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰੇ ਰਾਜੀ ਖੁਸ਼ੀ ਰਹਿਣ ਜੀ। ਗੱਲ ਐਦਾਂ ਜੀ, ਅੱਜ ਨਾ ਸਾਡਾ ਜਿਹੜਾ ਬੇਟਾ ਆਪਣਾ ਅਭੀਨੂਰ ਸਿੰਘ, ਉਹਦਾ ਕੱਲ੍ਹ ਦਾ ਮੂਡ ਖਰਾਬ ਹੋਇਆ ਵਾ ਜੀ। ਮੂਡ ਐਂ ਖਰਾਬ ਹੋ ਗਿਆ, ਕੱਲ੍ਹ ਆਪਣੀ ਮਦਰ ਨੂੰ ਕਹਿ ਗਿਆ ਉਹ ਵੀ ਮੈਂ ਲੈਣੇ ਪਤੰਗ। ਪਤੰਗ ਦੇ ਇਹਨਾਂ ਨੇ ਆਪਸ ਵਿੱਚ ਹੀ ਦੋਨਾਂ ਨੇ ਗੱਲਬਾਤ ਕਰ ਲਈ। ਇਹਨੇ ਉਹਨੂੰ ਪ੍ਰੋਮਿਸ ਕਰਤਾ ਵੀ ਮੈਂ ਤੈਨੂੰ ਲੈ ਕੇ ਆਉਂਗੀ ਪਤੰਗ। ਕੱਲ੍ਹ ਵਾਪਸ ਆਇਆ ਫਿਰ ਉਹ, ਜਦ ਵਾਪਸ ਆਇਆ ਫਿਰ ਉਹਨੇ ਆ ਕੇ ਭਾਈ ਬਹੁਤ ਰੌਲਾ ਰੂਲਾ ਪਾਇਆ, ਰੋਇਆ ਰਾਇਆ, ਮੰਮਾ ਕੇ ਲੜਿਆ, ਕਹਿੰਦਾ ਤੈਂ ਪ੍ਰੋਮਿਸ ਤੋੜਤਾ। ਚੱਲ ਇਹਨੇ ਫਿਰ ਕੱਲ੍ਹ ਟਿਕਾ ਟਕੂ ਲਿਆ। ਫਿਰ ਅੱਜ ਅਸੀਂ ਗਏ ਸੀ ਜੀ ਰੋਪੜ। ਰੋਪੜ ਗਏ ਤੇ ਅਸੀਂ ਕੰਮ ਕਾਰ ਗਏ ਤੇ ਹੋਰ ਕੰਮ ਕਰਦੇ ਫਿਰ ਚਲੋ ਇਹਨੇ ਯਾਦ ਕਰਿਆ ਵੀ ਭਾਈ ਮੁੰਡਾ ਪਤੰਗ ਮੰਗਦਾ ਤਾ, ਤਾਂ ਫਿਰ ਇਹਨੇ ਆਪਣੇ ਪਤੰਗ ਲਏ। ਪਤੰਗ ਪਤੁੰਗ ਲੈ ਕੇ ਅਸੀਂ ਹੁਣ ਉਰੇ ਰੱਖ ਤੇ ਲਿਆ ਕੇ ਬੈੱਡਾਂ ਦੇ ਥੱਲੇ ਲੁਕੋ ਤੇ ਜੀ। ਅਤੇ ਹੁਣ ਉਹ ਆਉਣੇ ਵਾਲਾ ਇਸ ਟਾਈਮ, ਅਸੀਂ ਉਹਦੀ ਵੇਟ ਕਰਦੇ ਹਾਂ, ਵੇਟ ਕਰਦੇ ਹਾਂ, ਦੇਖਦੇ ਹਾਂ ਉਹਦੇ ਹੁਣ ਰਿਐਕਸ਼ਨ ਦੇਖਦੇ ਹਾਂ ਉਹਦੇ ਵੀ ਕਿਆ ਕਹਿੰਦਾ ਉਹ। ਕੱਲ੍ਹ ਤਾਂ ਉਹਦਾ ਮੂਡ ਬਹੁਤ ਆਫ ਤਾ। ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਇੱਕ ਆਪਾਂ ਜਿਹੜਾ ਉਹ ਡਿਸਟ੍ਰਿਕਟ ਲਾਇਬ੍ਰੇਰੀ ਦਾ ਕਾਰਡ ਬਣਾਇਆ ਤਾਂ ਕਿੱਥੇ ਆ ਉਹ?
ਉਰੀ ਪਿਆ ਜੀ।
ਹੈਗਾ ਏ?
ਹੈਗਾ।
ਲਿਆਈ ਮਾੜਾ ਜਿਹਾ ਚੱਕ ਕੇ। ਆਹ ਦੇਖੀ ਜੀ, ਇੱਕ ਨਾ ਆਪਾਂ ਨੇ ਕਾਰਡ ਬਣਾਇਆ ਤਾ ਡਿਸਟ੍ਰਿਕਟ ਲਾਇਬ੍ਰੇਰੀ ਦਾ, ਉੱਥੇ ਵੀ ਜਾ ਕੇ ਆਪਾਂ ਕਿਤਾਬਾਂ ਕਤੂਬਾਂ ਲਿਆਉਣੀਆਂ ਤੀਆਂ। ਐਂ ਤਾਂ ਇੱਕ ਗਏ ਤੇ ਅਸੀਂ ਕਿਤਾਬ ਲਿਆਏ ਤੇ ਕਾਰਡ ਇੱਕ ਨਹੀਂ ਰਹਿ ਗਿਆ ਤਾ ਬਣਿਆ ਵਾ। ਚਲ ਅੱਜ ਅਸੀਂ ਉਹਦਾ ਯੂਜ਼ ਕਰੀਏ ਆਪਣਾ ਡਿਸਟ੍ਰਿਕਟ ਲਾਇਬ੍ਰੇਰੀ ਦਾ ਕਾਰਡ। ਰੋਪੜ ਦਾ ਬਣਿਆ ਵਾ ਤਾਂ ਕਾਫੀ ਚਿਰ ਹੋ ਗਿਆ ਤਾ ਬਣੇ ਨੂੰ। ਅਤੇ ਮੈਂ ਬੁੱਕਾਂ ਵੀ ਕਰਵਾ ਲਿਆਂਦੀਆਂ ਇਸ਼ੂ ਕਿੰਨੀਆਂ, ਦੋ ਬੁੱਕਾਂ ਹੋ ਗਈਆਂ ਇਸ਼ੂ ਇਹਦੇ ਪਰ। ਇਹਨਾਂ ਬੁੱਕਾਂ ਦੀ ਜੋ ਵੀ ਜਾਣਕਾਰੀ ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਨਾਲ ਦੇ ਨਾਲ ਬਲੌਗਾਂ ਵਿੱਚ। ਚਲੋ ਜੀ ਆਓ ਦੇਖਦੇ ਹਾਂ, ਹੁਣ ਵੇਟ ਕਰਦੇ ਹਾਂ ਉਹਦੀ, ਆ ਰਿਹਾ ਹੁਣ ਉਹ। ਹੋਣਾ ਨਹੀਂ। ਜਸਰੀਤ, ਅਭੀਨੂਰ ਜੀ ਪਹੁੰਚ ਗਏ ਜੀ ਸਕੂਲ ਤੇ। ਹਾਂ ਪੁੱਤ, ਕਿਆ ਪੁੱਛਦਾ ਹੈ? ਕਿਆ ਪ੍ਰੋਮਿਸ? ਸਵਾਰ ਕੇ ਬੋਲ ਸਾਫ਼ ਸਾਫ਼। ਕਾਹਦਾ ਪ੍ਰੋਮਿਸ ਕਰਿਆ ਤਾ?
ਪਤੰਗ ਦਾ।
ਪਤੰਗ?
ਪਤੰਗ ਦਾ ਪ੍ਰੋਮਿਸ ਕਰਿਆ ਤਾਂ ਹੈਗਾ ਤਾਂ।
ਆਏ ਹਾਏ, ਬੱਲੇ ਬੱਲੇ। ਹੁਣ ਦੇਖੋ ਸ਼ਕਲ, ਪਹਿਲਾਂ ਰੋਣੇ ਵਾਲੀ ਸ਼ਕਲ, ਹੁਣ ਹਾਸੇ ਵਾਲੀ ਸ਼ਕਲ ਹੈ। ਸ਼ਕਲ ਦੇਖੋ ਬੱਚੇ ਕੀ, ਬੱਚੇ ਕੀ ਸ਼ਕਲ ਦੇਖੋ ਹੁਣ।
ਇਹ ਸਭ ਤੋਂ ਬੜਾ ਪਤੰਗ।
ਹਾਂ।
ਮੰਮਾ, ਇਹ ਸਭ ਤੋਂ ਬੜਾ ਕਿਸੇ ਕੋਲ ਵੀ ਨਹੀਂ ਹੈਗਾ ਵਾਲਾ ਇਹ ਬਾਹਰ ਮਿਲਿਆ। ਆਹ ਮਿਲਿਆ ਬਸ ਮੁੰਡੇ ਦਾ।
ਹੈਪੀ ਬਰਥਡੇ ਚ ਦਿੱਤਾ ਹੈ ਅੱਜ ਕਿਸੇ ਦਾ, ਹੈਪੀ ਬਰਥਡੇ ਦਾ? ਲਓ ਜੀ, ਅਭੀ ਤਾਂ ਲੱਗ ਗਿਆ ਆਪਣੇ ਪਤੰਗਾਂ 'ਚ ਉਲਝ ਗਿਆ।
ਨਾਲ ਕਲਾਕਾਰੀ ਕਰਨੀ।
ਇਹ ਕਹਿੰਦਾ ਮੈਨੂੰ ਪ੍ਰੋਮਿਸ ਕਰ ਦੇ ਤਾਂ ਪ੍ਰੋਮਿਸ ਪੂਰਾ ਕਰੇ ਕਰੋ।
ਪਾਪਾ।
ਠੀਕ ਹੈ?
ਪਾਪਾ, ਅੱਜ ਮੈਂ ਕਲਾਕਾਰੀ ਕਰਨੀ।
ਸਿੱਧੂ ਮੂਸੇ ਵਾਲਾ ਇਹ ਤਾਂ।
ਪਾਪਾ, ਮੈਂ ਅੱਜ ਇਹਦੀ ਕਲਾਕਾਰੀ ਕਰਨੀ। ਪਾਪਾ, ਇਹਦੀ ਅੱਜ ਇਹਨੂੰ ਨਾ, ਇਹਦੀ ਮੈਂ ਤਾਂ ਹੀ ਲੈ ਕੇ ਆਈ ਬਚਾ ਕੇ, ਹਾਂ, ਇਹਦਾ ਮੈਂ ਕਲਾਕਾਰੀ ਕਰਨੀ, ਹੱਥ ਤਾਰ ਕੇ ਫਿਰ ਉਹਨੇ ਚਿਪਕਾ ਦੇਣਾ। ਜਿਹੜਾ ਅਸੀਂ ਤਾਂ ਘੁੰਮ ਜਾਂਦਾ ਨਾ, ਇੱਧਰ ਸ਼ਾਰਪਨਰ ਘੁੰਮ ਜਾਂਦੇ, ਪਹਿਲਾਂ ਸ਼ਾਰਪਨਰ ਡਾਲ ਦੋ, ਕੁਝ ਵੀ ਡਾਲ ਦੋ। ਉਹ ਬਣਾਉਣਾ ਮੈਂ।
ਠੀਕ ਆ ਪੁੱਤ, ਠੀਕ ਆ, ਠੀਕ।
ਇਹ ਚ ਕੋਈ ਚੀਜ਼ ਨਹੀਂ ਹੋਣੀ ਘੁੰਮ।
ਲਓ ਜੀ, ਵਰਦੀ ਖੁੱਲਣ ਲੱਗ ਗਈ ਅਭੀਨੂਰ ਦੀ। ਹੁਣ ਅਭੀਨੂਰ ਬਾਈ ਦੇਖ, ਹੁਣ ਮੈਂ ਤੈਨੂੰ ਦੱਸਤਾ, ਪਤੰਗ ਤੇਰੇ ਲਿਆਣ ਤੇ ਚੱਲਣਾ ਕੰਮ ਸੰਡੇ ਨੂੰ ਹੈ, ਠੀਕ ਹੈ? ਆਪਣੇ ਧਿਆਨ ਨਾਲ ਸਾਂਭ ਕੇ ਰੱਖ ਲੈ ਹੁਣ।
ਹਾਂਜੀ।
ਹੁਣ ਦੱਸ ਪਹਿਲਾਂ ਤੂੰ ਵੀ ਪ੍ਰੋਮਿਸ ਕਰ ਮੈਨੂੰ ਵੀ ਸੰਡੇ ਨੂੰ ਉਡਾਇਆ ਕਰੂੰਗਾ। ਹੈਂ?
ਪ੍ਰੋਮਿਸ।
ਬਾਈ ਤੋੜਨਾ ਨਹੀਂ ਹੈਗਾ ਕਿਤੇ, ਹੁਣ ਪੌੜੀਆਂ ਨੂੰ ਚੜ੍ਹੇ ਕਿਤੇ ਉੱਪਰ ਨੂੰ, ਫੇਰ ਜਾਵੇ ਵੀ ਮੈਂ ਹੁਣ ਉਡਾਉਣਾ ਏ। ਹਾਂ ਪੁੱਤ, ਬੋਲ ਹੁਣ, ਮੇਰੇ ਨਾਲ ਗੱਲ ਕਰ।
ਮੌਜ ਹੀ ਮੌਜ।
ਮੌਜ ਤਾਂ ਹੋ ਗਈ, ਪਰ ਹੁਣ ਗੱਲ ਤਾਂ ਕਰ ਮੇਰੇ ਨਾਲ, ਡੈਡੀ ਨਾਲ ਗੱਲ ਕਰ ਹੁਣ। ਆ ਤਾਂ ਆਏ ਕਿੱਥੇ ਤੇ ਐ? ਗੈਸ ਲਾ ਹੁਣ ਕਿੱਥੇ ਤੇ ਲੈ ਕੇ ਆਂਦੇ?
ਰੋਪੜ ਤੇ।
Very good.
ਮੈਂ ਦੇਖੇ ਵੇ, ਮੈਂ ਦੇਖ ਲਏ ਤੇ ਉੱਥੇ।
ਰੋਪੜ ਤੇ ਆਏ ਐ? ਬੜਾ ਬੰਦਾ ਖਰਾਬ ਹੈ। ਹੈਂ? ਮੈਂ ਤਾਂ ਕਿਤੇ
ਤਿਆਰ ਹੋ ਕੇ ਰੋਪੜ ਨੂੰ ਆਏ ਤੇ ਜਾਮ
ਮੈਂ ਕਿਤੇ ਐਂ ਕਹੂਗਾ ਅਭੀਨੂਰ ਵੀ ਪੁਰਖਾਲੀ ਤੇ ਆਏ ਐ।
ਤੂੰ ਨਾ ਰੋਪੜ ਤੇ ਆਇਆ ਨਾ। ਮੈਨੂੰ ਤੂੰ ਤਿਆਰ ਹੋ ਕੇ ਰੋਪੜ ਨੂੰ ਆ ਰਿਹਾ, ਆਪਾਂ ਫਾਟਕ ਲੱਗਿਆ ਵਾ ਤੇ ਨਾ।
ਨਹੀਂ ਪੁੱਤ, ਤੈਨੂੰ ਭੁਲੇਖਾ ਪੈ ਗਿਆ।
ਤੁਸੀਂ ਹੁੰਦਾ ਪੁੱਤ।
ਮੈਂ ਤਾਂ ਕੱਦਾ ਆਇਆ।
ਤੂੰ ਫੇਰ ਤੂੰ ਤੋਂ ਸ਼ਬਦ ਦਾ ਵਰਤਣਾ।
ਚੱਲ ਕੋਈ ਨਹੀਂ, ਮੇਰੇ ਪੁੱਤ ਨੂੰ ਆਪੇ ਪਤਾ ਲੱਗ ਜਾਣਾ ਹੌਲੀ ਹੌਲੀ, ਯਾਰ ਵੱਡਾ ਹੋਣਾ ਨਾ ਤੇ ਪਤਾ ਲੱਗ ਜਾਣਾ। ਆ ਦੇਖੋ ਜੀ, ਇਹ ਹੁਣ ਇਹਦੇ ਚਿਹਰੇ ਦੀ ਰੰਗਤ ਦੇਖ ਤੁਸੀਂ, ਪਹਿਲਾਂ ਦੇਖ ਲਓ ਕਿੰਨਾ ਸੁੰਨ ਹੋ ਗਿਆ ਤਾਂ ਇਹ। ਹੁਣ ਦੇਖੋ, ਹੁਣ ਸੈੱਟ ਹੋ ਗਈ ਗੱਡੀ ਇਹਦੀ, ਚਾਰਜ ਹੋ ਗਈ ਗੱਡੀ, ਬੈਟਰੀ ਚਾਰਜ ਹੋ ਗਈ। ਹੁਣ ਫਿਰ ਉਹ ਗਾਣਾ ਤਾਂ ਗਾ ਦੇ, ਹੈਂ, ਕਿਸੇ ਲਵਲੀ।
ਲਵਲਿੰਗ ਫੀਲਿੰਗ ਰੇ।
ਜੱਟ
ਸੈਂਟੀ ਹੋ ਜਾਂਦਾ।
ਜੇ ਤੱਕ ਲੈ ਬੈਡਲੀ ਜੇ ਜੱਟ ਐਂਟੀ।
ਸੈਂਟੀ। ਐਂਟੀ।
ਕਰਕੇ ਦਿਖਾਓ ਕਣੀ। ਐਂਟੀ ਹੋ ਜਾਂਦਾ। ਹੈਂ? ਫੇਰ ਛਪਿਆ ਨੋਟ ਨਾ ਜੋ ਜਿਸ ਬਦਲੇ ਵਿਕ ਜਾਏ। ਬੋਲ ਹੁਣ ਉਹਦੇ ਵਾਂਗੂ, ਜਿਸ ਬਦਲੇ ਵਿਕ ਜਾਏ। ਹੱਥ ਕਰਕੇ ਦਿਖਾ, ਹੱਥ ਕਰ। ਛਪਿਆ ਨੋਟ ਨਾ ਕੋਈ।
ਕੋਈ।
ਜੱਟ 24 ਕੈਰਟ ਦਾ। ਜੱਟ 24 ਕੈਰਟ ਦਾ।
ਕਲੱਚ ਬੰਦ ਦਵਾਤੀ।
ਗੱਭੋਂ ਪੂਰਾ ਕਰ ਗਾਣਾ। ਜੱਟ 24 ਕੈਰਟ ਦਾ, ਜੱਟੀਏ ਜੱਟ ਚ ਖੋਟ ਨਾ ਕੋਈ। Very good. ਹੁਣ ਤੇਰੀ ਗੱਲ ਬਣ ਗਈ ਫਿਰ, ਹੈਂ?
ਜਾਸਰੀ ਦਾ ਪਤੰਗ ਰੱਖ ਦੇ ਵਾਲਾ।
ਜਾਸਰੀ ਦਾ ਰੱਖ ਦੇ ਪੁੱਤ। ਹੁਣ ਤੂੰ ਪਤੰਗ ਨਾ ਉਡਾਈਂ ਬਾਈ, ਮੇਰੇ ਨਾਲ ਪਹਿਲਾਂ ਪ੍ਰੋਮਿਸ ਕਰ। ਹੈਂ? ਹਾਂ, ਸੰਡੇ ਨੂੰ ਉਡਾਈਂ, ਠੀਕ ਆ ਪੁੱਤ?
ਜਾਸਰੀ ਦਾ ਵਾਲਾ ਪਤੰਗ।
ਜੱਸ ਪੁੱਤ, ਸੰਡੇ ਨੂੰ, ਠੀਕ ਹੈ? ਹਾਂ, ਆਪਣੇ ਰੱਖ ਲਓ ਸਾਂਭ ਕੇ, ਇੱਕ ਦਿਨ ਉਡਾਇਆ ਕਰੋ ਹਫਤੇ ਚ ਨੂੰ ਬਸ। ਹਫਤੇ ਚ ਨੂੰ ਜਿਹੜਾ ਦਿਨ ਆਪਣਾ ਸੰਡੇ ਰੱਖ ਲਓ, ਸੰਡੇ ਚ ਉਡਾਇਆ ਕਰੋ। ਲਓ ਜੀ, ਇਹ ਲੱਗ ਗਿਆ ਆਪਣੇ ਹੁਣ, ਰੱਖਣ ਲੱਗ ਗਿਆ ਆਪਣੇ ਪਤੰਗ। ਰੱਖਣੇ ਕਿੱਥੇ ਆ ਪੁੱਤ? ਚਾਹ ਪੀਣੀ ਆ ਪੁੱਤ?
ਕੱਪੜੇ ਬਦਲਦੇ ਨਹੀਂ ਨਾ ਇਹਨਾਂ ਦਾ ਕੁਛ।
ਸਾਂਭ ਕੇ ਰੱਖ ਲਾ ਹੁਣ ਆਪਣੇ। ਲਓ ਜੀ, ਇਹਨੇ ਰੱਖ ਲਏ ਹੁਣ ਸਾਂਭ ਕੇ। ਚੇਂਜ ਕਰੋ ਕੱਪੜੇ ਇਹਨਾਂ ਦੇ ਹੁਣ ਵਰਦੀਆਂ ਚ। ਕੱਲ੍ਹ ਨੂੰ ਪੁੱਤ ਕਿਆ ਹੈ? ਪਰਸੋਂ ਨੂੰ ਛੁੱਟੀ ਹੈ, ਕੱਲ੍ਹ ਨੂੰ ਫਰਾਈਡੇ ਹੋ ਗਿਆ।
ਪਾਪਾ, ਦੇਖੋ ਮੈਂ ਲੁੱਟਿਆ ਵਾ ਪਤੰਗ।
ਠੀਕ ਹੈ, ਚਲੋ ਫਿਰ ਹੁਣ ਬਾਏ ਕਰ ਦੋ।
ਬਾਏ।
ਬਾਏ, ਫਿਰ ਅਗਲੇ ਚ ਵਲੌਗ ਦਿਖਾਉਂਗੇ ਤੁਹਾਨੂੰ। ਬਾਏ।
ਉਹ ਵੀ ਬਰਥਡੇ ਵਾਲਾ।
ਬਰਥਡੇ ਵਾਲਾ, ਬਰਥਡੇ ਵਾਲਾ ਵੀ ਦਿਖਾ ਦੂੰਗਾ।